ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਡੱਲੇਵਾਲ ਬਾਰੇ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਜ ਉਹਨਾਂ ਨੂੰ 19ਵਾਂ ਦਿਨ ਹੋ ਚੱਲਿਆ ਮਰਨ ਵਰਤ ਤੇ, ਜਿਹਦਾ ਕਿ ਬਈ ਹਾਲਤ ਬਹੁਤ ਗੰਭੀਰ ਹੋ ਚੁੱਕੀ ਉਹਨਾਂ ਦੀ, ਜਿਹਦੇ ਵਿੱਚ ਸਰਕਾਰ ਨੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਇੱਕ ਬਜ਼ੁਰਗ 75 ਸਾਲ ਦਾ ਹੋ ਕੇ ਯਾਰ ਤੇ ਉਹ ਆਪਣਾ ਬਲੀ ਦੇਣ ਨੂੰ ਤਿਆਰ ਆ, ਆਪਣੀ ਆਪ ਨੂੰ ਸਜ਼ਾ ਦੇ ਰਿਹਾ। ਤੇ ਇਹਦੇ ਵਿੱਚ ਅੰਜਾਮ ਕੀ ਆ? ਸਾਰਾ ਸਰਕਾਰਾਂ ਦਾ ਗਾ। ਜੇ ਕੋਈ ਉਹਦੇ ਉੱਪਰ ਆਂਚ ਵੀ ਆ ਗਈ ਜਾਂ ਉਹਦੇ ਉੱਪਰ ਕੁਝ ਹੁੰਦਾ ਉਹਨਾਂ ਨੂੰ, ਤਾਂ ਉਹਦੀ ਸਜ਼ਾ ਕਿਹਨੂੰ ਮਿਲੂਗੀ? ਸਰਕਾਰ ਦੇ ਉੱਪਰ, ਸਾਰਾ ਅੰਜਾਮ ਸਰਕਾਰ ਦੇ ਉੱਪਰ। ਕਿਉਂਕਿ ਸੀਐਮ ਭਗਵੰਤ ਮਾਨ ਨੂੰ ਹੁਣ ਦੀਂਹਦਾ ਨਹੀਂ ਤੇ ਨਰਿੰਦਰ ਮੋਦੀ ਨੂੰ ਕਿਹੜਾ ਦੀਂਹਦਾ ਨਹੀਂ। ਇੱਕ ਬਜ਼ੁਰਗ ਜੋ 75 ਸਾਲ ਦਾ ਮਰਨ ਵਰਤ ਤੇ ਅੱਜ 19ਵਾਂ ਦਿਨ ਹੋ ਚੱਲਿਆ, ਉਹਦੇ ਤੋਂ ਹਾਲਾਂਕਿ ਪੂਰਾ ਬਈ ਬੋਲਿਆ ਵੀ ਨਹੀਂ ਜਾਂਦਾ, ਇੰਨੀ ਹਾਲਤ ਗੰਭੀਰ ਹੋ ਚੁੱਕੀ, ਤਾਂ ਉਹਦੀ ਇਹ ਬਲੀ ਲੈਣ ਨੂੰ ਤਿਆਰ ਆ ਜੋ ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ, ਨਰਿੰਦਰ ਮੋਦੀ, ਇਹਨਾਂ ਦੋਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਪਹਿਲਾ ਨੰਬਰ ਤਾਂ ਗੱਲ ਇਹੀ ਕਵਾਂਗੇ ਵੀ ਉਹਨਾਂ ਕੋਲੇ ਇਹਨਾਂ ਚੋਂ ਨਾ ਤਾਂ ਕੋਈ ਮੋਦੀ ਪਹੁੰਚਿਆ, ਕਿਉਂਕਿ ਉਹਨਾਂ ਨੇ ਚਿੱਠੀ ਵੀ ਖੂਨ ਦੇ ਨਾਲ ਲਿਖ ਕੇ ਪਹੁੰਚਾਈ ਗਈ ਸੀ, ਉਹ ਇਹਨਾਂ ਕੋਲੇ ਪਹੁੰਚ ਗਈ ਸੀ ਨਰਿੰਦਰ ਮੋਦੀ ਕੋਲੇ। ਤਾਂ ਇਹਨਾਂ ਨੇ ਕੋਈ ਐਕਸ਼ਨ ਹਜੇ ਤੱਕ ਆਪਦੇ ਵੱਲੋਂ ਕੋਈ ਵੀਡੀਓ ਨਹੀਂ ਅਸੀਂ ਦੇਖੀ ਵੀ ਇਹਨਾਂ ਨੇ ਕੋਈ ਆਪਣੇ ਕਿਸਾਨਾਂ ਬਾਰੇ ਬੋਲਿਆਗਾ, ਕਿਉਂਕਿ ਆਪਣੇ ਨਾਲ ਪਤਾ ਵੀ ਇਹ ਦੂਜਾ ਅੰਦੋਲਨ ਸ਼ੁਰੂ ਹੋ ਚੱਲਿਆ। ਇੱਕ ਵਾਰ ਪਹਿਲਾਂ ਪਿਛਲੇ ਸਾਲ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ, ਜਦੋਂ ਦਿੱਲੀ ਜਾ ਕੇ ਕਿਸਾਨ ਉਦੋਂ ਵੀ ਦਿੱਲੀ ਪਹੁੰਚੇ ਸੀ, ਉਦੋਂ ਵੀ ਬਹੁਤ ਕਿਸਾਨਾਂ ਦੇ ਉੱਪਰ ਅੱਤਿਆਚਾਰ ਹੋਇਆ, ਕਿੰਨੇ ਤਾਂ ਆਪਣੇ ਕਿਸਾਨਾਂ ਦੀ ਹੱਤਿਆ ਹੋਈ ਆ, ਨੌਜਵਾਨ ਸ਼ਹੀਦ ਹੋ ਗਏ। ਤਾਂ ਆ ਹੁਣ ਜੇ ਆਪਾਂ ਸੋਚੀਏ ਗੱਲ, ਹੁਣ ਗੱਲ ਇੰਨੀ ਕੁ ਕਵਾਂਗੇ ਆਪਣੇ ਪੰਜਾਬੀਆਂ ਨੂੰ, ਜਿੱਥੋਂ ਤੱਕ ਨੌਜਵਾਨਾਂ ਨੂੰ, ਸਾਰਿਆਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਵੀ ਇੱਕ ਬਜ਼ੁਰਗ ਆਪਣੀ ਬਲੀ ਦੇਣ ਨੂੰ ਤਿਆਰ ਹੋ ਰਿਹਾ ਬਈ, ਤੇ ਇਹ ਆਪਣੇ ਪੰਜਾਬੀ ਅੱਧੇ ਕੁ ਲੋਕ ਉਹਦਾ ਮਜ਼ਾਕ ਦੇ ਕਹਿ ਦਈਏ ਆਪਾਂ, ਮਜ਼ਾਕ ਸਮਝਦੇ ਆ, ਕਿਉਂਕਿ ਮੈਂ ਕਮੈਂਟ ਪੜ੍ਹੇ ਸੀ ਬਾਬਾ ਜੋ ਆਪਾਂ ਕਹਿੰਦੇ ਜੋ ਜਗਜੀਤ ਸਿੰਘ ਡੱਲੇਵਾਲ ਦੇ ਥੱਲੇ ਕਮੈਂਟ ਆ ਰਹੇ ਸੀ ਤੇ ਲੋਕ ਯਾਰ ਕਮੈਂਟਾਂ ਵਿੱਚ ਮਜ਼ਾਕ ਕਰੀ ਜਾਂਦੇ ਆ ਵੀ ਤੂੰ ਇਹ ਇੱਕ ਪਖੰਡ ਨਾ ਕਰ, ਤੁਸੀਂ ਉੱਠ ਖੜੋ, ਕੋਈ ਇਹ ਲੋਕਾਂ ਨੂੰ ਸਾਰੇ ਨੂੰ ਹੁਣ ਸਮਝਦਾਰ ਹੋ ਚੱਲੇ ਲੋਕ, ਇਹ ਬਾਬਾ ਜੀ ਤੁਸੀਂ ਇਹ ਨਾ ਕਰੋ, ਉਹ ਨਾ ਕਰੋ, ਕੌਣ ਸੁਣਦਾ ਤੁਹਾਡੀ, ਆਇਆ ਬਾਗਾ, ਤੁਸੀਂ ਤਾਂ ਇੱਕ ਸਰਕਾਰ ਨੂੰ ਉਹਦੇ ਚੋਂ ਲੈਂਦੇ ਆ, ਇੱਕ ਝਾਂਸੇ ਚ ਲੈਂਦੇ ਹੋ ਵੀ ਤੁਹਾਡਾ ਇਹ ਪਖੰਡ ਨਹੀਂ ਚੱਲਣਾ। ਮੈਂ ਉਹਨਾਂ ਨੂੰ ਕਹਿਣਾ ਮਰੇ ਜ਼ਮੀਰਾਂ ਵਾਲਿਆਂ ਨੂੰ ਵੀ ਜੇ ਤੁਸੀਂ ਨਾਲ ਨਹੀਂ ਖੜਨਾ ਤਾਂ ਕਮੈਂਟ ਵੀ ਨਾ ਕਰਿਆ ਕਰੋ, ਕਿਉਂਕਿ ਇੱਕ ਬਜ਼ੁਰਗ 75 ਸਾਲ ਦਾ ਹੋ ਕੇ ਆਪਣਾ ਬਈ ਭੁੱਖ ਦਾ ਇੱਕ ਦਿਨ ਦਾ ਮੁਸ਼ਕਲ ਹੋ ਜਾਂਦਾ ਕੱਟਣੀ, ਤਾਂ ਉਹਨੂੰ ਅੱਜ 19ਵਾਂ ਦਿਨ ਹੋ ਚੱਲਿਆ, ਜਿਹਦਾ ਕਿ ਆਪਾਂ ਕਹਿ ਦਈਏ ਹਾਲਤ ਬਹੁਤ ਗੰਭੀਰ ਆ ਬਈ। ਤੇ ਉਹਦੇ ਬੰਨੀਓਂ ਹਰ ਰੋਜ਼ ਵੀਡੀਓ ਆ ਰਹੀਆਂ ਜੋ ਸਾਹਮਣੇ, ਖਾਸ ਕਰਕੇ ਤਾਂ ਵੀਡੀਓ ਹੋਰ ਵੀ ਪਾ ਸਕਦੇ ਸੀ ਆਪਾਂ, ਇਹ ਕਿਉਂ ਪਾਈ ਹੈ? ਕਿਉਂਕਿ ਇੱਕ ਯਾਰ ਬਜ਼ੁਰਗ 75 ਸਾਲ ਦਾ ਹੋ ਕੇ ਉਹ ਲੜ ਰਿਹਾ। ਸਰਕਾਰ ਨੂੰ ਹੁਣ ਜੇ ਆਪਾਂ ਅਪੀਲ ਕਰੀਏ ਤਾਂ ਇਹਨਾਂ ਦਾ ਕੋਈ ਐਕਸ਼ਨ ਨਹੀਂ ਆਇਆ, ਨਾ ਸੀਐਮ ਭਗਵੰਤ ਮਾਨ ਆ, ਜੋ ਇਹਨੂੰ ਵੀ ਦਿਸੀ ਜਾਂਦਾ ਤੇ ਸਰਕਾਰਾਂ ਬਈ ਦੋਨੇ ਅੰਨ੍ਹੀਆਂ ਹੋਈਆਂ ਪਈਆਂ ਗੀਆਂ, ਨਾ ਤਾਂ ਇਸ ਨੂੰ ਦੀਂਹਦਾ ਗਾ ਸੀਐਮ ਭਗਵੰਤ ਮਾਨ ਨੂੰ, ਨਾ ਨਰਿੰਦਰ ਮੋਦੀ ਨੂੰ, ਕਿਉਂਕਿ ਚਿੱਠੀ ਪਾਈ ਸੀ, ਪਹੁੰਚ ਚੁੱਕੀ ਇਹਨਾਂ ਕੋਲੇ, ਪਰ ਇਹਨਾਂ ਨੇ ਹਜੇ ਤੱਕ ਕੋਈ ਇਹਨਾਂ ਵੱਲੋਂ ਬਿਆਨ ਨਹੀਂ ਆਇਆ ਸਾਹਮਣੇ, ਕਿਉਂਕਿ ਕੋਲੇ ਪਹੁੰਚਣ ਦੀ ਤਾਂ ਦੂਰ ਗੱਲ ਆ, ਕੋਈ ਬਿਆਨ ਵੀ ਕੋਈ ਨਹੀਂ ਸਾਹਮਣੇ ਆਇਆ। ਤਾਂ ਹੁਣ ਇੰਨੀ ਕੁ ਅਪੀਲ ਆ ਬਈ ਆਪਣੇ ਭਰਾਵਾਂ ਨੂੰ, ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਵੀ ਸਾਰੇ ਇਕਜੁੱਟ ਹੋ ਕੇ ਡੱਲੇਵਾਲ ਦਾ ਸਾਥ ਦਿਓ ਬਈ, ਕਿਉਂਕਿ ਉਹਦੇ ਇੰਤਜ਼ਾਰ ਕਰੀ ਜਾਂਦੇ ਅੱਧੇ ਲੋਕ ਤਾਂ ਵੀ ਕਦੋਂ ਕੀ ਹੋਊਗਾ, ਕਦੋਂ ਇਹ ਸੰਘਰਸ਼ ਅੱਗੇ ਵਧੇ, ਕਿਉਂਕਿ ਪਹਿਲਾਂ ਕਿੰਨੀਆਂ ਜਾਨਾਂ ਚਲੀਆਂ ਗਈਆਂ, ਇਹਨਾਂ ਉੱਪਰ ਕੋਈ ਆਂਚ ਨਹੀਂ ਆਈਗੀ ਬਈ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਇੱਕ ਬਜ਼ੁਰਗ 75 ਸਾਲ ਦਾ ਹੋ ਕੇ ਜਦੋਂ ਲੜ ਸਕਦਾ ਤਾਂ ਆਪਾਂ ਨੌਜਵਾਨ ਹੋ ਕੇ ਨਾਲ ਤਾਂ ਤੁਰ ਸਕਦੇ ਹੋ। ਉੱਥੇ ਸਿਰਫ ਇਕੱਲਾ ਬੈਠ ਹੀ ਜਾਓ, ਉੱਥੇ ਕੋਈ ਇਹ ਨਹੀਂ ਹੈਗਾ ਪਰਚਿਆਂ ਤੋਂ ਨਾ ਡਰੋ, ਕੋਈ ਬੈਠਣ ਦਾ ਤੁਹਾਡੇ ਤੇ ਜੇ ਤੁਸੀਂ ਨਾਲ ਸਾਥ ਦੇ ਦੋਗੇ, ਪਰਚਿਆਂ ਤੋਂ ਨਾ ਡਰੋ, ਕੋਈ ਪਰਚਾ ਤੁਹਾਡੇ ਤੇ ਨਹੀਂ ਪੈਂਦਾ। ਕੋਈ ਕਿਸੇ ਸਰਕਾਰ ਤੋਂ ਨਾ ਡਰੋ, ਨਾਲ ਇਕਜੁੱਟ ਹੋ ਕੇ ਚੱਲੋ ਬਈ। ਜਿਹਦਾ ਕਿ ਇੱਕ ਬਜ਼ੁਰਗ ਦਾ ਸਾਥ ਦਿਓਗੇ ਤਾਂ ਉਹਦਾ ਹੌਸਲਾ ਬੁਲੰਦ ਹੋਣਗੇ, ਜੋ ਕਿ ਵਿਚਾਰਾ ਆਪਣੇ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ ਗਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਜਿਹੜੀ ਮਾੜੀ ਮਾੜੀ ਸਰਕਾਰ ਜਦੋਂ ਦੀ ਆਈ ਆ, ਸੀਐਮ ਭਗਵੰਤ ਮਾਨ ਜਦੋਂ ਦਾ ਆਇਆ, ਇਹਨੇ ਤਾਂ ਸਾਰਾ ਪੰਜਾਬ ਨੂੰ ਖਾ ਗਿਆ ਇਹ, ਠੀਕ ਆ। ਜਿਹੜੇ ਇਹਦੇ ਵਾਅਦੇ ਕਰੇ ਹੋਏ ਸੀ ਲੋਕਾਂ ਨਾਲ, ਨਾ ਇਹਦੇ ਹਜੇ ਤੱਕ ਉਹ ਨਜ਼ਰ ਆਏ ਆ ਸਾਨੂੰ। ਤੇ ਜੋ ਇਹ ਪੰਜਾਬ ਦੇ ਵਿੱਚ ਇਹ ਕਰ ਰਿਹਾ, ਬਹੁਤ ਗਲਤ ਕਰ ਰਿਹਾ, ਕਿਉਂਕਿ ਸਾਡੀ ਹੁਣ ਅਪੀਲ ਆ ਬਾਈ ਸਾਰਿਆਂ ਨੂੰ, ਖਾਸ ਕਰਕੇ ਤਾਂ ਪਹਿਲਾਂ ਬਾਈ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਆ ਕਰੋ ਤੇ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੀ ਹਰ ਵੀਡੀਓ ਪੰਜਾਬ ਦੇ ਮੁੱਦਿਆਂ ਤੇ ਆ। ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਉਹ ਤੁਹਾਡੇ ਤੱਕ ਉਹ ਗੱਲ ਪਹੁੰਚਾਉਣੇ ਆ। ਅੱਜ ਖਾਸ ਕਰਕੇ ਜੋ ਜਗਜੀਤ ਸਿੰਘ ਡੱਲੇਵਾਲ ਤੇ ਆਪਾਂ ਇਹ ਵੀਡੀਓ ਤੁਹਾਡੇ ਮੂਹਰੇ ਪੇਸ਼ ਕਰੀ ਆ ਬਣਾ ਕੇ, ਕਿਉਂਕਿ ਉਹ ਇੱਕ ਬਜ਼ੁਰਗ ਯਾਰ, ਕਿੰਨੇ ਦਿਨ ਹੋ ਗਏ ਉਹਨੂੰ, 19ਵਾਂ ਦਿਨ ਹੋਣ ਚੱਲਿਆ ਤੇ ਦਿਨ ਤਾਂ ਇੱਕ ਭੁੱਖ ਦਾ ਹੜਤਾਲ ਕਰਨ ਦਾ ਬਹੁਤ ਮੁਸ਼ਕਲ ਹੋ ਜਾਂਦਾ, ਤਾਂ ਉਹਨੂੰ 19ਵਾਂ ਦਿਨ ਹੋ ਚੱਲਿਆ, ਇੱਕ ਉਹਨੇ ਬੂੰਦ ਤੱਕ ਵੀ ਨਹੀਂ, ਕੋਈ ਅਨਾਜ ਦਾ ਅੰਨ ਤੱਕ ਨਹੀਂ ਖਾਧਾ ਹਜੇ ਤੱਕ, ਨਾ ਬੂੰਦ ਤੱਕ ਪਾਣੀ ਦੀ ਪੀਤੀ ਆ, ਜੋ ਕਿ ਇੱਕ ਬਜ਼ੁਰਗ ਹੋ ਕੇ ਯਾਰ ਉਹਦੇ ਤੇ ਇੰਨਾ ਕਸ਼ਟ ਦੇ ਰਹੇ ਆ ਉਹਨੂੰ ਯਾਰ, ਤੇ ਆਪਦੀ ਜ਼ਿੰਦਗੀ ਨਾਲ ਖੇਲਣ ਨੂੰ ਤਿਆਰ ਹੋ ਰਿਹਾ ਉਹ। ਤੇ ਇਹ ਲੋਕ ਅੱਧੇ ਉਹਦਾ ਮਜ਼ਾਕ ਉਡਾ ਰਹੇ ਆ। ਇਹ ਸਰਕਾਰ ਨੂੰ ਮੇਰੀ ਅਪੀਲ ਆ ਬਈ ਵੀ ਉਹਦੇ ਕੋਲੇ ਪਹੁੰਚਣ, ਡੱਲੇਵਾਲ ਕੋਲੇ, ਤੇ ਜਾ ਕੇ ਜੋ ਵੀ ਕੁਝ ਹੁੰਦਾ ਇਹਨਾਂ ਤੋਂ ਆਪਣੇ ਬਿਆਨ ਉਹਨਾਂ ਦੇ ਵੀ ਸੁਣਨ, ਆਪਣੇ ਵੀ ਸੁਣਾਉਣ, ਜੋ ਵੀ ਹੁੰਦਾ ਕਿਵੇਂ ਨਾ ਕਿਵੇਂ ਗੱਲ ਸਹਿਜ ਮਤੇ ਨਾਲ ਸੁਣ ਕੇ ਉਹਨਾਂ ਦੇ ਜੋ ਸਬੂਤ, ਜੋ ਇਹਨਾਂ ਦੇ ਹੱਲ ਆਗੇ ਉਹ ਧਰਨੇ ਚਾਹੀਦੇ ਆ ਸਾਹਮਣੇ, ਜੋ ਇਹ ਇਹਨਾਂ ਦੀਆਂ ਮੰਗਾਂ ਗੀਆਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਓ, ਕਿਉਂਕਿ ਅੱਜ ਦੀਆਂ ਵੀਡੀਓ ਆਪਣੀਆਂ ਜਗਜੀਤ ਸਿੰਘ ਡੱਲੇਵਾਲ ਤੇ ਸੀ। ਤੇ ਹੁਣ ਇੰਨੀ ਕੁ ਅਪੀਲ ਕਰਦੇ ਆ ਆਪਣੇ ਪੰਜਾਬੀਆਂ ਨੂੰ ਬਈ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਪਹਿਲਾ ਨੰਬਰ ਵੀਡੀਓ ਨੂੰ ਭਰਾ ਬਣ ਕੇ ਸੁਣ ਲਿਆ ਕਰੋ ਤੇ ਇੱਕ ਪਹੁੰਚਣ ਦੀ ਜ਼ਰੂਰ ਆਪਣੀ ਥੋੜ੍ਹੇ ਤੋਂ ਥੋੜ੍ਹਾ ਸਮਾਂ ਕੱਢ ਕੇ ਜ਼ਰੂਰ ਬਾਈ ਜਾਓ, ਕਿਉਂਕਿ ਉਹਦਾ ਵੀ ਆਪਾਂ ਹੌਸਲਾ ਬੁਲੰਦ ਕਰੋ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।